ਸ਼ੁਰੂ ਸ਼ੁਰੂ ਚ ਖੇਤ 'ਚ ਬੂਟੇ ਲਾਉਨੇ ਆ, ਜਿੰਕ ਦੀ ਜਿਵੇਂ ਘਾਟ ਆਉਂਦੀ ਹੁੰਦੀ ਆ ਨਾ, ਉਦਾਂ ਦੇ ਪਹਿਲਾਂ ਨਿਸ਼ਾਨੀਆਂ ਆਉਂਦੀਆਂ।
ਅੱਛਾ, ਇਹ ਬਿਮਾਰੀ ਬਾਈ ਚ ਆਈ ਸੀ?
ਤੇ ਹਾਂਜੀ, ਬਾਈ ਚ ਆਈ ਸਰ।
ਬਾਈ ਤੋਂ ਬਾਅਦ ਪੱਚੀ ਚ ਆਈ। ਜੋ ਜੋ ਉਸ ਵੇਲੇ ਵਾਤਾਵਰਣ ਦਾ ਸੀ, ਉਹ ਹੋਣਾ ਸਾਰਾ।
ਉਹਨਾਂ ਟਾਈਮ ਬਹੁਤ ਘੱਟ ਪਤਾ।
ਔਰ ਇਹ ਵੀ ਬਾਰਿਸ਼ਾਂ ਨਾਲ ਸੰਬੰਧ ਹੈ ਜੀ।
ਹਾਂਜੀ ਹਾਂਜੀ, ਬਾਰਿਸ਼ਾਂ ਜ਼ਿਆਦਾ, ਬਾਰਿਸ਼ਾਂ ਜ਼ਿਆਦਾ, ਬਾਰਿਸ਼ਾਂ ਸਾਰੀ ਸੜਕ
ਇਹ ਸਾਰੀ ਖਤਮ ਆ ਜੀ।
ਜਿਹੜਾ ਹੈਗਾ ਨਹੀਂ ਕੋਈ ਇਹ ਤਾਂ ਇਹ ਤਾਂ ਮਤਲਬ
ਜਮੀ ਖਤਮ ਹੋ ਗਈ ਜੀ। ਕਿਹੜੀ ਜੀ? ਇਹਦਾ ਸਾਰੇ ਚ ਨਹੀਂ ਕੁਆਟਰ ਹੁੰਦਾ ਜੀ, ਕੰਪੈਨ ਵਾਲੇ ਵੱਧ ਲੈ ਜਾਣਗੇ, ਅੱਗੇ ਬੱਲੀਆਂ ਬੁੱਲੀਆਂ।
ਹਾਂਜੀ ਮੰਤਰੀ ਸਾਹਿਬ, ਅੱਜ ਆਏ ਹੋ ਜੀ ਇਹਨੂੰ ਝੋਨੇ ਨੂੰ ਲੈ ਕੇ, ਕੀ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਹੈਗੇ ਸਰਕਾਰ ਵੱਲੋਂ?
ਮੈਂ ਨਾ ਜੀ ਕੱਲ ਵੀ ਜਿਹੜਾ ਹੈਗਾ ਉਹ ਭਾਦਸੋਂ ਰੋਡ ਤੇ ਸਰਹੰਦ ਰੋਡ ਦੇ ਸਾਰੇ ਪਿੰਡਾਂ ਜਾ ਕੇ ਆਇਆ। ਅੱਜ ਮੈਂ ਸਾਰੇ ਇੱਧਰ ਨਾਭਾ ਰੋਡ ਦੇ ਪਿੰਡ ਕਵਰ ਕਰ ਰਿਹਾ ਹੈਗਾ। ਤੇ ਮੈਂ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਜਿਹੜੇ ਬਾਰਡਰ ਦੇ ਸੱਤ ਜ਼ਿਲ੍ਹੇ ਆ, ਉੱਥੇ ਸੇਵਾ ਨਿਭਾ ਰਿਹਾ ਸੀਗਾ, ਕਿਉਂਕਿ ਉੱਥੇ ਬਹੁਤ ਜ਼ਿਆਦਾ ਅ, ਜਿਹੜਾ ਸੀਗਾ ਉਹ ਤੁਸੀਂ ਕਹਿ ਲਓ ਵੀ ਜਾਨੀ ਮਾਲੀ ਉੱਥੇ ਨੁਕਸਾਨ ਬਹੁਤ ਹੋਇਆ ਸੀ। ਉੱਥੇ ਵੀ ਨਾ ਲੋਕਾਂ ਦੇ ਘਰਾਂ ਦਾ ਸਾਰਾ ਕੁਝ ਬਹਿ ਗਿਆ ਸੀ। ਤੇ ਜਦੋਂ ਮੈਂ ਵਾਪਸ ਆਇਆ ਤਾਂ ਮੈਨੂੰ ਖਬਰ ਮਿਲੀ ਕਿ ਇੱਥੇ ਆਪਣੇ ਜਿਹੜਾ ਇਸ ਵਾਰੀ ਬੌਣਾ ਵਾਇਰਸ ਹੈ ਨਾ ਜੀ, ਇਹ ਬਾਈ ਚ ਆਇਆ ਸੀ। ਇਹਦਾ ਬਹੁਤ ਸਵੀਅਰ ਅਟੈਕ ਹੋਇਆ ਤੇ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਕਿਤੇ ਦੋ ਸੌ, ਚਾਰ ਸੌ, ਛੇ ਸੌ ਏਕੜ ਦੇ ਵਿੱਚ ਜਿਹੜਾ ਹੈਗਾ ਜੀ ਉਹ ਜਮੇ ਫਸਲ ਖਤਮ ਹੋ ਗਈ, ਇੱਕ ਦਾਣਾ ਵੀ ਨਹੀਂ ਆਣਾ ਕਿਸਾਨ ਦਾ। ਔਰ ਇਹ ਵੀ ਇੱਕ ਮਤਲਬ ਅ, ਤੁਸੀਂ ਕਹਿ ਲਓ ਵੀ ਜਿਹੜੇ ਹੜ੍ਹਾਂ ਕਰਕੇ ਜਾਂ ਜਿਹੜੇ ਜ਼ਿਆਦਾ ਬਾਰਿਸ਼ਾਂ ਕਰਕੇ ਉਹਦੀ ਮਾਰ ਹੈ ਵੀ, ਇਹਨੂੰ ਲੋਕਲ ਫਲੱਡਿੰਗ ਵੀ ਕਹਿ ਦਿੰਦੇ ਹਾਂ ਅਸੀਂ, ਉਹਦੇ ਕਰਕੇ ਜਿਹੜੀ ਬਿਮਾਰੀ ਜ਼ਿਆਦਾ ਫੈਲੀ ਹੈ ਇਹ ਇਸ ਵਾਰੀ। ਤੇ ਇਹ ਬਿਲਕੁਲ ਹੀ ਅ, ਬਹੁਤ ਸਾਰੇ ਕਿਸਾਨਾਂ ਨੇ, ਹੁਣ ਵੀ ਸਾਡੇ ਨਾਲ ਕਿਸਾਨ ਹੈਗੇ ਜਿਨ੍ਹਾਂ ਦੇ ਅ, ਉਹਨਾਂ ਨੇ ਆਪਣਾ ਸੌਜੇ ਦੇ ਵਿੱਚ ਹੋਰ ਪਿੰਡਾਂ ਦੇ ਵਿੱਚ ਜ਼ਮੀਨ ਠੇਕੇ ਤੇ ਲਈ, ਉਹਨਾਂ ਨੇ ਠੇਕਾ ਵੀ ਦਿੱਤਾ ਹੋਇਆ ਔਰ ਸਾਰਾ ਮਤਲਬ ਫਸਲ ਅ, ਹੁਣ ਕੱਟਣ ਵਾਲਾ ਸਮਾਂ ਸੀਗਾ ਜੀ ਮਤਲਬ, ਔਰ ਬਿਲਕੁਲ ਹੀ ਸਾਰਾ ਖਰਚਾ ਵੀ ਕੀਤਾ ਹੋਇਆ ਔਰ ਕਿਸਾਨ ਦੇ ਵਾਸਤੇ ਬਹੁਤ ਔਖਾ ਜੀ। ਇਹਦੇ 'ਚ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਆਲਰੇਡੀ ਜਿਹੜਾ ਆਰਡਰ ਕਰਤੇ ਆ ਕਿ ਇਹਦੇ ਜਿਹੜਾ ਸਪੈਸ਼ਲ ਗਰਦੌਰੀ ਕਰਕੇ, ਤਾਂ ਕਿ ਇਹ ਵੀ ਜਿਹੜਾ ਖਰਾਬਾ ਜਿਹੜਾ ਬਾਰਿਸ਼ਾਂ ਕਰਕੇ ਜਾਂ ਹੜ੍ਹਾਂ ਕਰਕੇ ਹੋਇਆ ਕਿਸਮ ਦਾ ਲੋਕਲ ਲੋਕਲ ਫਲੱਡਿੰਗ ਉਹਨੂੰ ਅਸੀਂ ਕਹਿ ਦਿੰਦੇ ਆ, ਤੇ ਇਹਨਾਂ ਨੂੰ ਵੀ ਜਿਹੜਾ ਹੈਗਾ ਉਹ ਮੁਆਵਜ਼ੇ ਦਾ ਜਿਹੜਾ ਹੈਗਾ ਅ, ਅ, ਚਾਰਾਜੋਈ ਕਰਦੇ ਆ ਜੀ ਆਪਾਂ।
ਅੱਜ ਕਿੰਨੇ ਕੁ ਪਿੰਡਾਂ ਦਾ ਦੌਰਾ ਹੈ ਮੰਤਰੀ ਸਾਹਿਬ?
ਮੈਂ ਸਾਰੇ ਤਕਰੀਬਨ ਜਿਹੜੇ ਮੈਂ ਅ, ਚਾਹੇ ਮੈਂ ਅ, ਹਰ ਪਿੰਡ ਦੇ ਵਿੱਚ ਅ, ਸੜਕਾਂ ਤੇ ਘੁੰਮ ਰਿਹਾ ਮੈਂ ਸਾਰੇ ਪਿੰਡਾਂ ਦੇ ਵਿੱਚ। ਮੇਰੀ ਕੋਸ਼ਿਸ਼ ਹੈ ਕਿ ਮੈਂ ਸਾਰੀ ਕੌਂਸਟੀਚੁਐਂਸੀ ਚੋਂ ਲੰਘ ਰਿਹਾ। ਮੈਂ ਜੇ ਕਿਸੇ ਪਿੰਡ 'ਚ ਪਾਰਟੀਕੂਲਰ ਪਿੰਡ ਦੇ ਵਿੱਚ ਸ਼ਾਇਦ ਮੈਂ ਨਾ ਜਾਵਾਂ, ਬਟ ਮੈਂ ਖੇਤ ਸਾਰੇ ਦੇਖ ਰਿਹਾ ਹੈਗਾ, ਜਿੱਥੇ ਜਿੱਥੇ ਸਾਰੀਆਂ ਮੇਨ ਰੋਡ ਤੇ ਦੋਨੋਂ ਪਾਸੇ ਹੀ ਆ, ਹਰ ਜਗ੍ਹਾ ਤੇ ਇਹਦਾ ਅਸਰ ਹੈਗਾ। ਔਰ ਬਾਕੀ ਵੀ ਜਿਹੜੇ ਜ਼ਿਲ੍ਹਿਆਂ ਤੋਂ ਖਬਰ ਆਈ ਹੈ, ਸਭ ਤੋਂ ਜ਼ਿਆਦਾ ਅਸਰ ਪਟਿਆਲੇ ਜ਼ਿਲ੍ਹੇ 'ਚ ਹੀ ਹੈ ਜੀ ਇਹਦਾ।
ਇਹ ਮੁਆਵਜ਼ਾ ਕਿੰਨੇ ਕੁ ਦਿਨਾਂ 'ਚ ਮੰਤਰੀ ਸਾਹਿਬ ਜਿਹੜਾ ਹੈਗਾ?
ਇਹ ਹੁਣ ਸਰਵੇ ਹੋਏਗਾ ਜੀ, ਗਰਦੌਰੀ ਹੋਏਗੀ, ਉਸ ਤੋਂ ਬਾਅਦ ਜਿਹੜਾ ਸਾਡੀ ਮ- ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਪੰਤਾਲੀ ਦਿਨ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸਾਨ ਤੱਕ ਜਿਹੜੀ ਅਗਲੀ ਫਸਲ ਬੀਜਣੀ ਆ ਉਹਦੇ ਵਾਸਤੇ ਜਿਹੜਾ ਡੀਏਪੀ ਚਾਹੀਦਾ ਇਹਨਾਂ ਨੂੰ ਉਹਦੇ ਵਾਸਤੇ, ਔਰ ਹੋਰ ਵੀ ਜਿਹੜੀ ਇਹਨਾਂ ਦੀ ਮਦਦ ਕੀਤੀ ਜਾ ਸਕਦੀ ਉਹ ਵੀ ਮੈਂ ਇਨਸ਼ੋਰ ਕਰ ਰਿਹਾ ਕਿ ਜਿਹੜਾ ਡੀਏਪੀ ਦਾ ਰੇਟ ਜਿਹੜੇ ਲੱਗ ਜਾਣ ਉਹ, ਤੇ ਇਹਨਾਂ ਨੂੰ ਅਗਲੀ ਫਸਲ ਬੀਜਣ ਦੇ ਵਿੱਚ ਇਹਨੂੰ ਵਾਹ ਕੇ ਤੇ ਜਿਹੜਾ ਦੂਜਾ ਹੈਗਾ ਇਹ ਜਿਹੜਾ ਸਰਵੇ ਆ, ਮੇਰੀ ਕੋਸ਼ਿਸ਼ ਹੈ ਵੀ ਅ, ਅਗਲੇ ਪੰਜ ਸੱਤ ਦਿਨ ਚ ਹੋ ਜਾਏ ਸਾਰਾ, ਤਾਂ ਕਿ ਅਗਲਾ ਆਪਣਾ ਖੇਤ ਖਾਲੀ ਕਰਕੇ ਅੱਗੇ ਆਲੂ ਲਾਣੇ ਆ ਜਾਂ ਹੋਰ ਕੋਈ ਫਸਲ ਬੀਜਣੀ ਆ, ਉਸ ਤੋਂ ਬਾਅਦ ਕਣਕ ਬੀਜਣੀ ਆ, ਤਾਂ ਕਿ ਅਗਲੀ ਫਸਲ ਦੀ ਤਿਆਰੀ ਕਰ ਸਕੇ, ਉਹਦੇ ਵਾਸਤੇ ਮਦਦ ਕਰਾਂਗੇ। ਔਰ ਇਹਨਾਂ ਨੂੰ ਜਿਹੜਾ ਖਰਾਬਾ ਦੇ ਕੇ ਤਾਂ ਕਿ ਜਿਹੜਾ ਕੋਈ ਕਿਸਾਨ ਆ ਜਿਹਨੇ ਵਿਚਾਰਾ ਖਰਚਾ ਵੀ ਕਰ ਚੁੱਕਿਆ ਔਰ ਠੇਕਾ ਵੀ ਦੇ ਚੁੱਕਿਆ ਜਾਂ ਆਪਣੀ ਜ਼ਮੀਨ ਵੀ ਆ ਤੇ ਖਰਚਾ ਤਾਂ ਸਾਰਾ ਕਰੀ ਬੈਠਾ ਨਾ ਉਹ ਵੀ, ਤਾਂ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਜਿਹੜਾ ਅਗਲਾ ਅ, ਘੱਟੋ ਘੱਟ ਸਮਾਨ ਖਰੀਦਣ ਜੋਗੇ ਪੈਸੇ ਉਹਨਾਂ ਨੂੰ ਮਿਲ ਜਾਣ ਜ਼ਰੂਰ ਜ਼ਰੂਰ।
ਠੀਕ ਹੈ ਜੀ।